ਡੋਲਿਆ ਉਸ ਧਰਤੀ ਤੇ, ਉਸ ਧਰਤੀ ਦਾ ਕੋਈ ਪੁੱਤਰ ਆਵੇ ਤੇ ਉਹਨੂੰ ਇਹ ਪੁੱਛਿਆ ਜਾਂਦਾ ਵੀ ਇੱਥੇ ਆ ਕੇ ਕਰਨਾ ਕੀ ਹੈ ਤੁਸੀਂ? ਮੈਂ ਦੱਸਿਆ, ਮੈਂ ਕਿਹਾ ਪਹਿਲਾਂ ਤੇ ਆਪ ਭਟਕਿਆਂ ਸਤਿਗੁਰ ਅੱਗੇ ਅਰਦਾਸ ਕਰਨੀ ਹੈ ਕਿ ਆਪਣੇ ਲੇਖੇ ਆਪਣੇ ਚਰਨਾਂ 'ਚ ਲਾ ਲਿਓ, ਖੰਡੇ ਬਾਟੇ ਦੀ ਪੌਲ ਬਖਸ਼ੋ। ਫਿਰ ਨੌਜਵਾਨਾਂ ਨੂੰ ਅਪੀਲ ਕਰਨੀ ਹੈ ਵੀ ਨੌਜਵਾਨੋ, ਇਹ ਮੌਤ ਨਾ ਮਰੀਏ। ਇਹ ਮੇਰਾ ਤੁਹਾਨੂੰ ਵਾਸਤਾ ਜੇ, ਮੈਂ ਤੁਹਾਡਾ ਵੱਡਾ ਭਰਾ ਵਾਂ, ਤੁਹਾਡਾ ਛੋਟਾ ਭਰਾ ਵਾਂ, ਮੇਰਾ ਤੁਹਾਨੂੰ ਇਹ ਵਾਸਤਾ ਹੈ ਕਿ ਆਪਾਂ ਇਹ ਮੌਤ ਨਾ ਮਰੀਏ। ਜੇ ਮੌਤ ਮਰਨ ਦਾ ਚਾਅ ਹੈ ਤੇ ਫਿਰ ਧਰਮ ਯੁੱਧ ਦੇ ਵਿੱਚ ਮਰਨਾ। ਅਵਰ ਵਾਸਨਾ ਨਾਹਿ ਪ੍ਰਭ, ਧਰਮ ਯੁੱਧ ਕੇ ਜਾਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਕੋਈ ਵਾਸਨਾ ਨਹੀਂ, ਕੋਈ ਚਾਹਤ ਨਹੀਂ, ਇੱਕੋ ਇੱਕ ਚਾਹਤ ਹੈ, ਧਰਮ ਦਾ ਯੁੱਧ ਛਿੜਿਆ ਹੋਵੇ ਤੇ ਅਸੀਂ ਭੱਜ ਭੱਜ ਕੇ ਜਾਨਾਂ ਵਾਰੀਏ। ਨੌਜਵਾਨੋ, ਜੇ ਮਰਨਾ ਹੈ ਤੇ ਇਹ ਕੋਈ ਮੌਤ ਹੈ ਨਾੜ 'ਚ ਟੀਕਾ ਲਾ ਕੇ ਮਰ ਜਾਣਾ?
ਇੱਕ ਇੱਥੇ ਸਾਧ ਆ ਸਾਡੇ 'ਚ, ਉਹ ਐਡਾ ਵਿਹਲੜ ਆ ਵੀ ਉਹਨੂੰ ਤਿੰਨ ਬੰਦੇ ਚੱਕ ਕੇ ਸਟੇਜ ਤੇ ਝਾੜਦੇ ਆ, ਤਿੰਨ ਫੜ ਕੇ ਲਾਹੁੰਦੇ ਆ, ਕੁੱਤੇ ਪਾਲੀ ਫਿਰਦਾ ਹੈ ਭਾਂਤ ਭਾਂਤ ਦੇ। ਉਹ ਆਂਦਾ ਵੀ ਦੇਖੋ ਜੀ, ਮੈਂ ਵੀ ਗੱਲਾਂ ਕਰਕੇ ਤੱਤੀਆਂ ਤੇ ਮੈਂ ਡੋਲੇ ਫੜਕਣ ਲਾ ਸਕਦਾ ਨੌਜਵਾਨਾਂ ਦੇ, ਮੈਂ ਵੀ ਆਹ ਕਰ ਸਕਦਾ। ਉਹਨੂੰ ਇਹ ਪੁੱਛੋ ਵੀ ਜਦੋਂ ਬਰਗਾੜੀ ਮਾੜੀ ਜਿਹੀ ਡਾਂਗ ਚੱਲੀ ਸੀ, ਤੂੰ ਮੂੰਹੋਂ ਕਿਹਾ ਆਪਣਿਓਂ ਕਿ ਮੈਂ ਸੰਗਤ ਜੀ ਕੁੰਡੇ ਖੜਕਾਏ, ਲੋਕਾਂ ਬੂਹੇ ਨਹੀਂ ਖੋਲ੍ਹੇ। ਤੇ ਉਹਨੂੰ ਕਿਹਾ ਵੀ ਇਹ ਗੱਲਾਂ ਕਰ ਲੈਣੀਆਂ, ਕਹਿਣੀ ਤੇ ਕਥਨੀ 'ਚ ਬੜਾ ਫਰਕ ਹੁੰਦਾ, ਗੱਲਾਂ ਸਾਰੇ ਕਰ ਲੈਂਦੇ ਆ, ਮੈਦਾਨ 'ਚ ਆਉਣਾ ਪੈਂਦਾ ਹੈ। ਜਿਹੜਾ ਬੰਦਾ Z+ security ਲੈ ਕੇ ਸਰਕਾਰ ਕੋਲੋਂ ਡੇਰੇ 'ਚ ਲੁੱਕ ਕੇ ਬੈਠਾ 4 ਸਾਲ ਹੋ ਗਏ ਨੇ, ਕਿਸੇ ਨੂੰ ਮੱਤਾਂ ਨਾ ਦੇਵੇ ਵੀ ਸਿਰ ਵਰਤਣਾ ਕਿ ਸਿਰ ਦੇਣਾ ਹੈ। ਇੱਥੇ ਕੋਈ ਕਮਲਾ ਨਹੀਂ, ਕੋਈ ਮੂਰਖ ਨਹੀਂ। ਹਰ ਵਾਰ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਪਰ ਇਹ ਉਹ ਗੱਲਾਂ ਕਰ ਰਹੇ ਨੇ ਜਿਹਨਾਂ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਣ ਤੋਂ ਇਨਕਾਰੀ ਹੋ ਗਏ ਨੇ। ਜਿਹੜੇ ਗੁਰੂ ਦੀ ਬਾਣੀ ਤੇ ਕਿੰਤੂ ਪਰੰਤੂ ਸ਼ੰਕਾ ਕਰਦੇ ਨੇ, ਉਹ ਸਾਨੂੰ ਮੱਤਾਂ ਨਾ ਦੇਣ। ਅਸੀਂ ਜਿੱਥੇ ਸਿਰ ਵਰਤਣਾ ਹੋਊ ਵਰਤ ਲਾਂਗੇ, ਜਿੱਥੇ ਦੇਣਾ ਹੋਊ ਦੇ ਲਾਂਗੇ। ਤੇ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਵਿਰਾਸਤ ਟੀਵੀ ਲਾਈਵ। ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਏ ਦੋ ਵੱਡੇ ਖਾਸ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਇੱਕ ਜਾਣਕਾਰੀ ਵੀ ਹੈ, ਇੱਕ ਵੱਡੀ ਖਬਰ ਵੀ ਹੈ ਕਿ 19 ਅਗਸਤ ਨੂੰ ਰੱਖੜ ਪੁੰਨਿਆ ਦੇ ਪਵਿੱਤਰ ਮੌਕੇ ਤੇ ਸ੍ਰੀ ਬਕਾਲਾ ਸਾਹਿਬ ਵਿਖੇ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਅਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਆਰ ਪਾਰ ਦਾ ਐਲਾਨ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਵੱਡਾ ਇਕੱਠ ਪਰਿਵਾਰ ਵੱਲੋਂ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ ਵੱਲੋਂ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਹੈ, ਜਿਸ ਬਾਰੇ ਕਿ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜਾਣਕਾਰੀ ਵੀ ਦਿੱਤੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਂ ਤੇ ਇੱਕ ਢਾਡੀ ਸਿੰਘ, ਜਿਨ੍ਹਾਂ ਦਾ ਨਾਮ ਢਾਡੀ ਜਸਵੀਰ ਸਿੰਘ ਮਾਨ ਹੈ, ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਕੁਝ ਵੱਡੇ ਆਰੋਪ ਲਗਾਉਂਦੇ ਹੋਏ ਐਲਾਨ ਕੀਤਾ ਗਿਆ ਹੈ ਅਤੇ ਇਹ ਐਲਾਨ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ ਬਾਰੇ ਹੈ। ਦੱਸ ਦਈਏ ਕਿ ਇਹ ਢਾਡੀ ਸਿੰਘ ਵੱਲੋਂ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਜਦੋਂ ਪੰਜਾਬ ਆਏ ਸਨ ਤਾਂ ਉਸ ਮੌਕੇ ਉਹਨਾਂ ਤੇ ਵੀ ਸ਼ਬਦੀ ਹਮਲੇ ਕੀਤੇ ਗਏ ਸੀ। ਹਾਲਾਂਕਿ ਹੁਣ ਉਹਨਾਂ ਦਾ ਕਹਿਣਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਲਈ ਡਟੇ ਹਨ ਅਤੇ ਜੋ ਵੀ ਪੰਜਾਬ ਲਈ ਖੜ੍ਹਾ ਹੈ ਉਹ ਉਸ ਦੇ ਨਾਲ ਹਨ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਪੂਰੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਦੇ ਨਾਲ ਹੋ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅਮ੍ਰਿਤਪਾਲ ਸਿੰਘ ਤੇ ਜਾਂ ਫਿਰ ਢਾਡੀ ਜਸਵੀਰ ਸਿੰਘ ਮਾਨ ਦੇ ਵੱਲ ਕੌਣ ਤੁਹਾਨੂੰ ਸਹੀ ਲੱਗਿਆ? ਪੂਰੀ ਵੀਡੀਓ ਦੇਖਣ ਤੋਂ ਬਾਅਦ ਆਪਣੀ ਰਾਏ ਤੁਸੀਂ ਕਮੈਂਟਾਂ 'ਚ ਦੇ ਸਕਦੇ ਹੋ। ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਹ ਵਾਇਰਲ ਹੋ ਰਹੀ ਖਾਸ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ। ਸਾਡਾ ਮਕਸਦ ਇਹ ਨਹੀਂ ਆ ਕਿ ਵਿਊ ਲੈਣੇ ਆ। ਸਾਡਾ ਮਕਸਦ ਇਹ ਨਹੀਂ ਆ ਵੀ ਸਾਨੂੰ ਇਹ ਤੋਂ ਸਟਾਰ ਆਉਣੇ ਆ। ਸਾਡਾ ਮਕਸਦ ਇਹ ਹੈ ਵੀ ਜਿਹੜਾ ਸਾਡੇ ਤੇ ਦਾਗ ਲਾਇਆ ਜਾਂਦਾ, ਉਹ ਧੋ ਸਕੀਏ। ਕਿਉਂਕਿ ਜਦੋਂ ਵੀ ਮੈਂ ਕੋਈ ਗੱਲ ਕਰਦਾ, ਮਜਬੂਰ ਹੋ ਕੇ ਗੱਲ ਕਰਨੀ ਪੈਂਦੀ। ਜਦੋਂ ਸਿਰੋਂ ਪਾਣੀ ਲੰਘਦਾ, ਮੈਂ ਉਦੋਂ ਗੱਲ ਕਰਦਾ। ਵੈਸੇ ਮੈਂ ਹਰ ਮੁੱਦੇ ਤੇ ਗੱਲ ਕਰਨੀ ਪਸੰਦ ਨਹੀਂ ਕਰਦਾ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਮੁੱਦੇ ਆ, ਜਿਨ੍ਹਾਂ ਮੁੱਦਿਆਂ ਤੇ ਗੱਲ ਕਰਨੀ ਬੜੀ ਜ਼ਰੂਰੀ ਹੈ, ਪਰ ਉਹਨਾਂ ਤੇ ਅਸੀਂ ਗੱਲ ਨਹੀਂ ਕਰਦੇ ਤੇ ਸਾਡੇ ਆਪਣੇ ਹੀ ਕੰਜਰਖਾਨੇ ਨਹੀਂ ਮੁੱਕਦੇ। ਪਿਛਲੇ ਦਿਨੀਂ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੇ, ਮੈਂ ਉੱਤੇ ਟਾਈਟਲ ਪਾਇਆ ਵਾ ਤੇ ਇਹ ਉਸ ਬੰਦੇ ਤੱਕ ਜ਼ਰੂਰ ਪਹੁੰਚਾਇਓ ਜਿਹਦਾ ਨਾਮ ਹੈ ਰਣਜੀਤ ਖੋਤੀ ਲਿਖਿਆ। ਅਸਲ ਰਣਜੀਤ ਕਹਿੰਦੇ ਡਾਕਟਰ ਆ, ਮੈਨੂੰ ਨਹੀਂ ਪਤਾ, ਡਾਕਟਰ ਉਹ ਖੋਤਿਆਂ ਦਾ ਮੈਨੂੰ ਲੱਗਦਾ, ਡੰਗਰਾਂ ਦਾ ਹੀ ਹੋਣਾ ਜਿੱਦਾਂ ਦੀ ਉਹਦੀ ਮੱਤ ਆ। ਅਸਲ ਵਿੱਚ ਉਹ ਮੈਨੂੰ ਜਿੰਨੀਆਂ ਮਰਜ਼ੀ ਟਿੱਪਣੀਆਂ ਕਰਦਾ, ਮੇਰੇ ਤੇ ਜਿੰਨੇ ਮਰਜ਼ੀ ਮੰਦੇ ਸ਼ਬਦ ਬੋਲਦਾ, ਭਾਵੇਂ ਉਹ ਮਾੜਾ ਚੰਗਾ ਵੀ ਕਹਿ ਦਿੰਦਾ, ਮੈਂ ਕਿਸੇ ਗੱਲ ਦਾ ਰੋਸ ਨਹੀਂ ਸੀ ਕਰਨਾ। ਮੈਂ ਇਹ ਵੀਡੀਓ ਲਾਈਵ ਨਹੀਂ ਸੀ ਕਰਨੀ। ਇਹਦਾ ਕਾਰਨ ਇੱਕ ਬਣ ਗਿਆ, ਕਿਉਂਕਿ ਮੈਂ ਉਹਨੂੰ 6-7 ਫੋਨ ਲਾ ਚੁੱਕਾ, ਉਹਨੇ ਮੇਰੇ ਫੋਨ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ ਤੇ ਮੈਂ ਉਹਨੂੰ ਮੈਸੇਜ ਵੀ ਕੀਤਾ, ਪਰ ਉਹਨੇ ਉਹਦਾ ਵੀ ਨਹੀਂ ਜਵਾਬ ਦਿੱਤਾ। ਮੈਂ ਪਿਛਲੇ ਦਿਨੀਂ ਜਿਹੜੀ ਗੱਲ ਕੀਤੀ ਸੀ, ਮੈਂ ਉਹਦੇ ਤੇ ਮੁੱਕਰਿਆ ਨਹੀਂ। ਮੈਂ ਪਿਛਲੇ ਦਿਨੀਂ ਇਹ ਗੱਲ ਕੀਤੀ ਸੀ ਵੀ ਕਈ ਵਾਰ ਸ਼ੇਰਾਂ ਦੇ ਘਰਾਂ ਵਿੱਚ ਵੀ ਗਿੱਦੜ ਜੰਮ ਪੈਂਦੇ ਆ ਤੇ ਕਈ ਵਾਰ ਜਿਨ੍ਹਾਂ ਨੂੰ ਗਿੱਦੜ ਕਹਿੰਦੇ ਆ, ਉਹਨਾਂ ਦੇ ਘਰਾਂ 'ਚ ਸ਼ੇਰ ਜੰਮ ਪੈਂਦੇ ਆ। ਯਾਨੀ ਕਿ ਐਗਜ਼ਾਮਪਲ ਇਹ ਸੀ ਵੀ ਜਿਹੜੇ ਮਹਿਲਾਂ ਦੇ ਵਿੱਚ ਪੈਦਾ ਹੋਇਆ, ਉਹਦਾ ਮਤਲਬ ਇਹ ਨਹੀਂ ਵੀ ਉਹੀ ਬਹਾਦਰ ਆ। ਕਈ ਵਾਰ ਕੁੱਲੀਆਂ ਦੇ ਵਿੱਚ ਜਿਹੜੇ ਪੈਦਾ ਹੋਣ ਵਾਲੇ ਆ ਨਾ ਲੋਕ, ਉਹ ਵੀ ਬਹਾਦਰ ਹੋ ਜਾਂਦੇ। ਜਿਨ੍ਹਾਂ ਨੂੰ ਤੁਸੀਂ ਇਹ ਸੋਚਦੇ ਵੀ ਇਹ ਤੇ ਗਿੱਦੜ ਬੰਦੇ, ਇਹਨਾਂ ਤੇ ਕਰਨਾ ਹੀ ਕੁੱਖ ਨਹੀਂ ਆ, ਉਹ ਵੀ ਇੱਕ ਦਿਨ ਤੁਹਾਨੂੰ ਕੁਝ ਨਾ ਕੁਝ ਕਰਕੇ ਵਿਖਾ ਦਿੰਦੇ ਆ। ਤੇ ਮੇਰਾ ਜਿਹੜਾ ਅਸਲੀ ਮਕਸਦ ਸੀ, ਉਹ ਭਾਈ ਸਰਬਜੀਤ ਸਿੰਘ ਨੂੰ ਇਸ ਕਰਕੇ ਕਹਿਣਾ ਸੀ ਕਿਉਂਕਿ ਉਹਨਾਂ ਦੇ ਪਿਤਾ ਸ਼ਹੀਦ ਸਰਦਾਰ ਬੇਅੰਤ ਸਿੰਘ ਨੇ ਸਮੇਂ ਦੀ ਸਰਕਾਰ ਉਸ ਟਾਈਮ ਜੋ ਕਿ ਇੰਦਰਾ ਗਾਂਧੀ ਨੇ ਅਕਾਲ ਤਖਤ ਦੇ ਉੱਤੇ ਅਟੈਕ ਕਰਵਾਇਆ, ਉਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ, ਉਹਨਾਂ ਸੋਧਾ ਲਾਇਆ।
ਇੱਕ ਮਹਾਨ ਯੋਧਾ ਬਹਾਦਰ ਕਹਿ ਸਕਦੇ, ਜਿਹਨੂੰ ਆਪਾਂ ਏਡਾ ਵੱਡੇ ਸ਼ਬਦਾਂ ਨਾਲ ਉਚਾਰਨ ਕਰਦੇ ਹਾਂ ਵੀ ਉਹਨਾਂ ਡਿੱਗੀ ਹੋਈ ਪੱਗ ਜਿਹੜੀ ਦੁਬਾਰਾ ਪੰਥ ਦੀ ਸਾਡੇ ਸਿਰਾਂ ਤੇ ਰੱਖੀ। ਤੇ ਮੈਂ ਇਹ ਗੱਲ ਕਹਿਣਾ ਚਾਹ ਰਿਹਾ ਸਾਰਿਆਂ ਨੂੰ ਕਿ ਮੈਂ ਕਿੱਥੇ ਗਲਤ ਸੀ। ਮੈਂ ਤੇ ਇਹ ਗੱਲ ਕੀਤੀ ਕਿ ਭਾਈ ਸਾਹਿਬ ਜੀ, ਜਿਹੜੇ ਪੰਥ ਨੇ ਤੁਹਾਨੂੰ ਵੋਟਾਂ ਪਾਈਆਂ, ਜਿਹੜੇ ਪੰਥ ਨੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਗੱਲ ਆਖੀ ਵੀ ਭਾਈ ਸਾਹਿਬ ਜੀ, ਆਪਾਂ ਆਪਣੇ ਘਰ ਦੀ ਉਸਾਰੀ ਵਾਸਤੇ ਤੁਹਾਡੇ ਨਾਲ ਖੜ੍ਹੇ ਹਾਂ। ਹੁਣ ਉਹ ਘਰ ਇਕੱਲਾ ਕਿਸੇ ਦੇ ਘਰ ਲੈਂਟਰ ਥੋੜ੍ਹਾ ਪਾਉਣਾ ਹੈ। ਉਹ ਆਪਣੇ ਘਰ ਦੀ, ਉਸ ਘਰ ਦੀ ਗੱਲ ਕੀਤੀ ਸੀ ਜਿਸ ਘਰ ਦਾ ਨਾਮ ਭਾਈ ਅਮ੍ਰਿਤਪਾਲ ਸਿੰਘ ਜੀ ਵੀ ਲੰਮੇ ਸਮੇਂ ਤੋਂ ਲੈ ਕੇ ਡਿਬੇਟ ਵੀ ਕਰ ਰਹੇ ਸੀ ਵੀ ਖਾਲਿਸਤਾਨ ਸਾਡਾ ਘਰ, ਅਸੀਂ ਖਾਲਿਸਤਾਨ ਬਣਾਵਾਂਗੇ। ਤੇ ਭਾਈ ਸਰਬਜੀਤ ਸਿੰਘ ਹੋਣਾਂ ਦੀ ਮੈਂ ਜਿਹੜਾ ਬਿਆਨ ਸੁਣਿਆ, ਜਦੋਂ ਡਿਬੇਟ ਸੁਣੀ, ਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਦੀ ਗੱਲ ਕਦੋਂ ਕਰੋਗੇ, ਤੁਸੀਂ ਖਾਲਿਸਤਾਨ ਦੀ ਗੱਲ ਕਦੋਂ ਕਰੋਗੇ, ਤੇ ਉਹਨਾਂ ਨੇ ਇਹ ਗੱਲ ਆਖੀ ਵੀ ਮੈਂ ਖਾਲਿਸਤਾਨ ਨਹੀਂ, ਮੈਂ ਖਾਲਸਾ ਰਾਜ ਦਾ ਹਾਮੀ ਆ। ਤੇ ਮੈਂ ਉੱਥੇ ਇਹ ਗੱਲ ਕੀਤੀ ਵੀ ਮੈਂ ਕਿਹਾ ਵੀ ਅਸੀਂ ਵੀ ਇਹ ਗੱਲ ਕਹਿੰਦੇ ਵੀ ਖਾਲਸਾ ਰਾਜ ਦੇ ਹਾਮੀ ਆ। ਦੂਸਰਾ ਬਿਆਨ ਉਹਨਾਂ ਦਾ ਇਹ ਸੀ, ਉਹ ਕਹਿੰਦੇ ਵੀ ਮੈਂ ਟੇਬਲ ਟਾਕ ਨੂੰ ਪਸੰਦ ਕਰਦਾ, ਨਾ ਕਿ ਮੈਂ ਹਥਿਆਰਬੰਦ ਕੋਈ ਲੜਾਈ ਲੜਾਂ। ਤੇ ਮੈਂ ਜਵਾਬ ਇਹ ਦਿੱਤਾ ਵੀ ਅਸੀਂ ਕਿਹੜਾ ਤਲਵਾਰਾਂ ਲਈ ਫਿਰਦੇ ਜਾਂ ਟੈਂਕ ਤੋਪਾਂ ਲਈ ਫਿਰਦੇ ਆ ਵੀ ਜਾਂ ਬੰਬ ਸੁੱਟਦੇ ਪਏ ਆ ਵੀ ਜਾਂ ਅਸੀਂ ਮੋਢੇ ਤੇ ਸਾਲਟਾਂ ਪਾ ਕੇ ਤੁਰੇ ਫਿਰਦੇ, ਅਸੀਂ ਵੀ ਤੇ ਇਹੋ ਚਾਹੁੰਦੇ ਆ। ਪਰ ਟੇਬਲ ਟਾਕ ਵੀ ਤੁਹਾਨੂੰ ਉਹਨਾਂ ਲੋਕਾਂ ਨੇ ਤਾਂ ਹੀ ਕਰਨ ਦੇਣਾ। ਪਾਰਲੀਮੈਂਟ ਤੁਸੀਂ ਜਾਂਦੇ, ਕਿੰਨਾ ਕੁ ਤੁਹਾਨੂੰ ਬੋਲਣ ਦਿੰਦੇ? ਤੇ ਵੇਖ ਲਿਓ, ਆਉਣ ਵਾਲੇ ਸਮੇਂ 'ਚ ਤੁਹਾਨੂੰ ਬੋਲਣ ਨਹੀਂ ਦੇਣਾ ਕਿਸੇ ਨੇ। ਆ ਤੁਸੀਂ ਫਤਿਹ ਬੁਲਾ ਆਏ, ਬੜੀ ਵੱਡੀ ਗੱਲ ਆ, ਤੁਹਾਡੇ ਸੇ ਸ਼ਾਬਾਸ਼ ਹੈ, ਤੁਹਾਨੂੰ ਸਲੂਟ ਆ। ਜਦੋਂ ਪਾਰਲੀਮੈਂਟ 'ਚ ਤੁਹਾਨੂੰ ਬੋਲਣ ਨਹੀਂ ਦੇਣਾ ਤੇ ਫਿਰ ਗੱਲ ਕਿਹਦੀ ਰੱਖੋਗੇ? ਅਸੀਂ ਕਿੱਥੇ ਗਲਤ ਆ? ਦੂਜੀ ਗੱਲ ਇਹ ਆ ਵੀ ਜਿਹੜੇ ਆ ਡਾਕਟਰ ਖੋਤੀ ਵਰਗੇ, ਰਣਜੀਤ ਖੋਤੀ ਜਿਹੜਾ ਲੁਧਿਆਣੇ ਵਾਲਾ, ਮੈਂ ਉਹਨੂੰ ਖੋਤੀ ਕਹਿੰਦਾ ਹੁੰਦਾ ਵੀ ਜਿਹੜਾ ਬੰਦਾ ਗੱਲ ਕਰਕੇ ਤੇ ਫਿਰ ਆਪਣੇ ਗੱਲ ਤੇ ਟਿਕਦਾ ਨਹੀਂ ਆ। ਮੈਂ 24 ਘੰਟੇ ਤਤਪਰ ਰਹਿੰਦਾ, ਜੇ ਮੈਂ ਗੱਲ ਕਰਦਾ ਤੇ ਮੇਰਾ ਨੰਬਰ ਉੱਤੇ ਪਿਆ ਹੁੰਦਾ, ਮੈਂ ਕੋਈ ਨੰਬਰ ਲੁਕਾ ਕੇ ਨਹੀਂ ਰੱਖਦਾ ਜਾਂ ਆਈਡੀਆਂ ਨੂੰ ਪ੍ਰਾਈਵੇਸੀ ਨਹੀਂ ਲਾਉਂਦਾ। ਮੈਂ ਜਿਹੜੀ ਵੀ ਗੱਲ ਕਰਦਾ ਠੋਕ ਕੇ ਕਰਦਾ, ਸਿੱਧੀ ਸਾਹਮਣੇ ਸਪਸ਼ਟ ਪਈ ਹੁੰਦੀ ਆ। ਤੇ ਅੱਜ ਤੱਕ ਜਿਹੜੀ ਵੀ ਗੱਲ ਕੀਤੀ ਆ ਮੈਂ ਉਹ ਠੋਕ ਕੇ ਕਰਦਾ, ਨੰਬਰ ਵੀ ਉੱਤੇ ਪਾਇਆ ਹੁੰਦਾ ਵੀ ਭਾਈ ਜੇ ਅਸੀਂ ਸਵਾਲ ਜਵਾਬ ਤੁਹਾਨੂੰ ਦੇਵਾਂਗੇ, ਜੇ ਸਵਾਲ ਕੀਤੇ ਆ, ਤੁਸੀਂ ਸਾਨੂੰ ਸਵਾਲ ਕਰੋਗੇ, ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਜਦੋਂ ਸੋਸ਼ਲ ਮੀਡੀਆ 'ਚ ਆਪਾਂ ਆ ਗਏ ਤੇ ਜੇ ਇਹ ਸੰਸਾਰ ਹੈ ਤੇ ਕੋਈ ਵੀ ਟਿੱਪਣੀ ਕਰ ਸਕਦਾ, ਤੇ ਟਿੱਪਣੀ ਦਾ ਜਵਾਬ ਦੇਣਾ ਫਿਰ ਸਾਡਾ ਫਰਜ਼ ਬਣਦਾ। ਮੈਂ ਉਸ ਟਾਈਮ ਸਵਾਲ ਕੀਤਾ, ਮੈਂ ਕਿਹੜਾ ਵੀ ਭਾਈ ਡਾਂਗਾਂ ਲੈ ਕੇ ਚਲ ਗਿਆ ਸਰਬਜੀਤ ਸਿੰਘ ਦੇ ਘਰ ਵੀ ਤੈਨੂੰ ਮੈਂ ਵੋਟਾਂ ਪਾਈਆਂ, ਵੀ ਤੁਹਾਨੂੰ ਅਸੀਂ ਕਾਮਯਾਬ ਕੀਤਾ, ਅਸੀਂ ਰੌਲਾ ਪਾਇਆ। ਤੇ ਇਹ ਇੱਕ ਡਾਕਟਰ ਖੋਤੀ ਜਿਹੜਾ ਰਣਜੀਤ ਆਪਣੇ ਆਪ ਨੂੰ ਕਹਿੰਦਾ, ਇਹਨੇ ਵੀਡੀਓ ਇੱਕ ਜਾਰੀ ਕੀਤੀ ਤੇ ਵੀਡੀਓ ਦੇ ਵਿੱਚ ਕਹਿੰਦਾ, ਓਏ ਤੇਰੇ ਵਰਗਿਆਂ ਦੀਆਂ ਸਲਾਹਾਂ ਲਈਏ ਹੁਣ।
ਤੇ ਕੰਜਰ ਦਿਆ, ਜਿੱਦਣ ਸਲਾਹਾਂ ਲੈਣੀਆਂ ਸੀ, ਉਦਣ ਤੇ ਤੁਸੀਂ ਇਹੋ ਕਹਿੰਦੇ ਸੀ ਵੀ ਸਾਡੇ ਨਾਲ ਕੋਈ ਖੜਦਾ ਨਹੀਂ, ਸਾਡੇ ਨਾਲ ਕੋਈ ਖੜਦਾ ਨਹੀਂ। ਤੇ ਉਦਣ ਢਾਡੀਆਂ ਨੇ ਫਿਰ ਸਰਬਜੀਤ ਸਿੰਘ ਦੇ ਹੱਕ 'ਚ ਪੋਸਟਾਂ ਵੀ ਪਾਈਆਂ, ਦਾਸ ਨੇ ਪਾਈ। ਤੇ ਉਹਨਾਂ ਸਮਿਆਂ 'ਚ ਮੇਰੇ ਉਸਤਾਦ ਗਿਆਨੀ ਤਰਸੇਮ ਸਿੰਘ ਮੋਰਾਂਵਾਲੀ ਸਾਹਿਬ ਲੱਖ ਰੁਪਈਆ ਉੱਥੇ ਦੇ ਕੇ ਵੀ ਆਏ ਤੇ ਲੋਕਾਂ ਨੂੰ ਵੀ ਇਹ ਬੇਨਤੀ ਕੀਤੀ ਵੀ ਭਾਈ ਸਿੱਖੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਸਾਥ ਦਿਓ ਤੇ ਨਾਲ ਖੜੋ। ਇਹ ਤੇ ਉਹ ਗੱਲ ਹੋ ਗਈ ਵੀ ਜਦੋਂ ਸਮਾਂ ਨਿਕਲ ਗਿਆ, ਫਿਰ ਤੂੰ ਕੌਣ ਤੇ ਮੈਂ ਕੌਣ। ਵੀ ਜਦੋਂ ਲੋੜ ਹੋਈ ਉਦੋਂ ਅਸੀਂ ਇੱਕ ਦੂਜੇ ਦੇ ਮਗਰ ਭੱਜੀਏ ਤੇ ਜਦੋਂ ਸਮਾਂ ਲੰਘ ਗਿਆ ਫਿਰ ਤੂੰ ਕੌਣ ਤੇ ਮੈਂ ਕੌਣ। ਇਹ ਗੱਲ ਆ ਗਈ ਤੁਹਾਡੀ। ਵੇਖੋ, ਹੁਣ ਇਹ ਬੰਦਾ ਕਹਿ ਰਿਹਾ ਵੀ ਤੇਰੇ ਵਰਗੇ ਬੰਦੇ ਦੀ ਸਲਾਹ ਲਈਏ, ਤੂੰ ਤੇ ਅੰਮ੍ਰਿਤਪਾਲ ਦਾ ਵਿਰੋਧੀ ਹੋ। ਕੰਜਰ ਦਿਆ, ਮੈਂ ਅੰਮ੍ਰਿਤਪਾਲ ਦਾ ਵਿਰੋਧੀ ਕਿਹੜੀ ਗੱਲੋਂ? ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰੂਗਾ, ਜਿਹੜਾ ਪੰਜਾਬ ਦੇ ਵਿਕਾਸ ਦੀ ਗੱਲ ਕਰੂਗਾ, ਜਿਹੜੇ ਪੰਜਾਬ ਦੀ ਜਵਾਨੀ ਬਚਾਉਣ ਦੀ ਗੱਲ ਕਰੂਗਾ, ਮਾਨ ਉਹ ਬੰਦਿਆਂ ਵਾਸਤੇ ਖੜੂਗਾ ਵੀ ਤੇ ਮਰੂਗਾ ਵੀ। ਉਹ ਜ਼ਰੂਰੀ ਨਹੀਂ ਅੰਮ੍ਰਿਤਪਾਲ ਹੋਵੇ, ਉਹ ਕੋਈ ਵੀ ਹੋਵੇ। ਜ਼ਰੂਰੀ ਥੋੜ੍ਹਾ ਵੀ ਉਹ ਮਸਲਾ ਇੱਕੋ ਹੀ ਆ ਵੀ ਖਾਲਿਸਤਾਨ ਬਣੂਗਾ ਤੇ ਫੇਰ ਹੀ ਸਾਡਾ ਪੰਜਾਬ ਦਾ ਵਿਕਾਸ ਹੋ ਸਕਦਾ, ਫੇਰ ਹੀ ਅਸੀਂ ਨਸ਼ਾ ਮੁਕਤ ਹੋ ਸਕਦੇ ਹਾਂ। ਨਸ਼ਾ ਮੁਕਤ ਹੋਣ ਵਾਸਤੇ ਸਾਨੂੰ ਆਪ ਮੁਹਿੰਮ ਚਲਾਉਣੀ ਪੈਣੀ ਆ, ਸਾਡੀ ਆਪਸੀ ਏਕਤਾ ਬੜੀ ਜ਼ਰੂਰੀ ਆ। ਫਿਰ ਦੂਸਰੀ ਗੱਲ ਉਹਨੇ ਇਹ ਕੀਤੀ, ਚਲੋ ਇਹ ਟਿੱਪਣੀਆਂ ਨਾਲ ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਕੋਈ ਪਰਵਾਹ ਨਹੀਂ, ਕਿਉਂਕਿ ਜੇ ਮੈਂ ਸਰਬਜੀਤ ਸਿੰਘ ਨੂੰ ਕਿਹਾ ਤੇ ਚਲੋ ਉਹਦੇ ਵੀ ਚੇਲੇ ਜਿਹੜੇ ਹੋਣਗੇ, ਉਹਨਾਂ ਦਾ ਕਹਿਣਾ ਫਰਜ਼ ਬਣਦਾ ਸੀ, ਲਾਜ਼ਮੀ ਆ। ਮੈਂ ਇਹ ਗੱਲ ਕਰਦਾ ਪਿਆ, ਕਹਿੰਦਾ ਵੀ ਇਹ ਮੰਗ ਖਾਣਾ। ਪਹਿਲਾਂ ਤੇ ਮੈਨੂੰ ਇਹ ਪੁੱਛਦਾ ਵੀ ਤੇਰੇ ਤੋਂ ਮੈਂ ਮੰਗਿਆ ਕੀ ਤੇ ਤੂੰ ਮੈਨੂੰ ਦਿੱਤਾ ਕੀ? ਤੂੰ ਕਿੰਨਾ ਕੁ ਅੱਜ ਤੱਕ ਦਾਨ ਕੀਤਾ ਢਾਡੀਆਂ ਨੂੰ ਬਈ? ਕਿੰਨਾ ਕੁ ਢਾਡੀਆਂ ਦੇ ਘਰਾਂ 'ਚ? ਕਹਿੰਦਾ ਗੱਡੀਆਂ ਜਿਹੜੀਆਂ ਸੰਗਤਾਂ ਦੇ ਪੈਸਿਆਂ ਦੀਆਂ ਗੱਡੀਆਂ ਲੈ ਕੇ ਤੇ ਗੱਡੀਆਂ 'ਚ ਬਹਿ ਕੇ। ਉਹ ਗੱਲ ਸੁਣ ਕਾਕਾ, ਮੈਂ ਤੈਨੂੰ ਚੈਲੰਜ ਕਰਦਾ, ਕੋਈ ਬਾਬਾ ਲੈ ਆ, ਕੋਈ ਸਿੰਘ ਲੈ ਆ, ਜਿਹਨੇ ਮੈਨੂੰ ਗੱਡੀ ਕਢਾ ਕੇ ਦਿੱਤੀ ਹੋਵੇ ਤੇ ਆਹ ਫੜਾਈ ਹੋਵੇ ਚਾਬੀ ਵੀ ਲੈ ਬਈ, ਤੂੰ ਪੰਥ ਦਾ ਢਾਡੀ ਆ, ਤੂੰ ਬੜੀਆਂ ਮੁਸ਼ਕਲਾਂ ਦੇ ਵਿੱਚੋਂ ਇਸ ਲੈਵਲ ਤੇ ਪਹੁੰਚਾ ਵਾ ਤੇ ਅੱਜ ਸਾਡਾ ਫਰਜ਼ ਬਣਦਾ ਵੀ ਤੇਰਾ ਸਾਥ ਦਈਏ। ਤੂੰ ਹਿੱਕ ਠੋਕ ਕੇ ਸੱਚ ਦਾ ਪ੍ਰਚਾਰ ਕਰਦਾ ਤੇ ਤੂੰ ਜੇਲ੍ਹ ਵੀ ਕੱਟੀ ਆ ਤੇ ਤੂੰ ਸੀਆਈਏ ਸਟਾਫ ਵੀ ਝੱਲਿਆ ਵਾ ਤੇ ਲੈ ਵੀ ਸ਼ੇਰਾ ਤੇਰੇ ਨਾਲ ਖੜ੍ਹੇ ਆ। ਮੇਰਾ ਐਕਸੀਡੈਂਟ ਹੋ ਗਿਆ, ਗੱਡੀ ਸਾਰੀ ਫਿਸ ਗਈ। ਕਿਹੜਾ ਬਾਬਾ, ਕਿਹੜਾ ਪੰਥ ਆ, ਕਿਹੜਾ ਜਿਹੜੇ ਐਦਾਂ ਦੇ ਲੱਲੂ ਸ਼ੱਲੂ ਜਿਹੇ ਜਿਹੜੇ ਟਿੱਪਣੀਆਂ ਕਰਨ ਵਾਲੇ ਆ, ਕਿਹੜਾ ਬੰਦਾ ਸੀ ਵੀ ਜਿਹੜੇ ਸਾਨੂੰ ਇਹ ਗੱਲ ਕਹਿਣ ਡਿਆ ਵੀ ਮੰਗ ਖਾਣੇ ਆ? ਕਿਹੜਾ ਬੰਦਾ ਮੈਨੂੰ ਇਹ ਦੱਸੋ ਵੀ ਮੈਨੂੰ ਆ ਕੇ ਇਹ ਰੁਪਈਆ ਲੱਖ ਰੱਖ ਕੇ ਦੇ ਗਿਆ ਵੀ ਆਹ ਲੈ ਵੀ ਰੁਪਈਆ ਲੱਖ ਤੇ ਟੈਨਸ਼ਨ ਨਹੀਂ ਲੈਣੀ ਵੀ ਜੇ ਸੱਟਾਂ ਲੱਗ ਗਈਆਂ ਕੋਈ ਨਹੀਂ, ਆਪਣਾ ਇਲਾਜ ਕਰਾਓ, ਕੋਈ ਨਹੀਂ, ਅਕਾਲ ਪੁਰਖ ਦਾ ਭਾਣਾ ਤੇ ਸਿੱਖ ਤੇ ਭਾਣਾ ਮੰਨਦੇ ਆਏ ਆ, ਅਸੀਂ ਤੇ ਭਾਣਾ ਮੰਨਿਆ, ਅਸੀਂ ਤੇ ਚੀਕਾਂ ਮਾਰੀਆਂ ਨਹੀਂ। ਫਿਰ ਕਹਿੰਦਾ ਵੀ ਇਹ ਲੋਕ ਮੰਗ ਖਾਣੇ ਆ। ਉਹ ਭੋਲਿਆ, ਅਸੀਂ ਮੰਗਦੇ ਕੀ ਆ? ਅਸੀਂ ਤੇ ਮੰਗਦੇ ਸਰਬੱਤ ਦਾ ਭਲਾ।
ਢਾਡੀ, ਮਹਾਰਾਜ ਗੁਰੂ ਨਾਨਕ ਸਾਹਿਬ ਨੇ ਆਪਣੇ ਆਪ ਨੂੰ ਢਾਡੀ ਆਖਿਆ ਵੀ ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਵੀ ਜਿਹੜਾ ਗੁਰੂ ਦਾ ਢਾਡੀ ਆ, ਉਹਨੇ ਗੁਰੂ ਦੇ ਦਰ ਤੇ ਖਲੋ ਕੇ ਮੰਗਦਾ। ਉਹ ਕਹਿੰਦਾ, ਸੱਚੇ ਪਾਤਸ਼ਾਹ ਕਿਰਪਾ ਕਰੀਂ, ਸਰਬੱਤ ਦੇ ਕਾਰਜ ਰਾਸ ਕਰੀਂ, ਸਰਬੱਤ ਦਾ ਭਲਾ ਕਰੀਂ ਤੇ ਸੁੱਤੇ ਲੋਕਾਂ ਨੂੰ ਮਹਾਰਾਜ ਜਗਾਉਣ ਦਾ ਸਾਨੂੰ ਬਲ ਬਖਸ਼ੀਂ। ਫਿਰ ਤੂੰ ਕਹਿੰਦਾ ਮੰਗ ਖਾਣੇ ਆ। ਵੀ ਮੈਨੂੰ ਇਹ ਦੱਸ ਵੀ ਤੂੰ ਕਿੰਨੀਆਂ ਕੁ ਬੋਰੀਆਂ ਜਿਹੜੀਆਂ ਭਰ ਕੇ ਗੱਡੀਆਂ ਲੈ ਕੇ ਗਿਆ ਤੇ ਢਾਡੀਆਂ ਦੇ ਘਰਾਂ 'ਚ ਛੱਡ ਕੇ ਆਇਆ? ਕਿੰਨਾ ਕੁ ਲੋਕਾਂ ਦਾ ਤੂੰ ਭਲਾ ਕੀਤਾ ਵੀ ਦੱਸ ਵੀ। ਕਈ ਵਾਰ ਨਾ ਬਹੁਤਾ ਪੜ੍ਹਨ ਦੇ ਨਾਲ, ਡਾਕਟਰ ਸ਼ਬਦ ਲਾਉਣ ਦੇ ਨਾਲ ਬੰਦਾ ਅਕਲਵਾਨ ਨਹੀਂ ਹੋ ਜਾਂਦਾ। ਅਕਲਵਾਨ ਉਹਨੂੰ ਆਖਿਆ ਜਾਂਦਾ ਜਿਹੜਾ ਸੋਚ ਸਮਝ ਕੇ ਗੱਲ ਕਰਦਾ। ਮੈਂ ਸੋਚ ਸਮਝ ਕੇ ਗੱਲ ਕੀਤੀ ਸੀ ਤੇ ਮੈਂ ਇੱਕ ਢਾਡੀ ਹਾਂ, ਢਾਡੀ ਦਾ ਕੰਮ ਆ ਟੁੰਬ ਕੇ ਜਗਾਉਣਾ। ਤੇ ਹੋ ਸਕਦਾ ਕਿ ਮੈਂ ਜਿਹੜਾ ਟੋਣਾ ਮਾਰਿਆ ਸੀ ਉਹ ਸਰਬਜੀਤ ਸਿੰਘ ਨੂੰ ਟੁੰਬਣ ਵਾਸਤੇ ਮਾਰਿਆ ਹੋਵੇ ਵੀ ਸ਼ਾਇਦ ਉਹ ਜਾਗ ਪਵੇ। ਉਹ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਹੀਦਾ। ਤੇ ਉਹਨੂੰ ਫੁੱਫੜ ਆਪਣੇ ਨੂੰ ਦੱਸ ਵੀ ਕਿਹੜਾ ਬੰਦਾ ਚਾਹੁੰਦਾ ਵੀ ਇੱਥੇ ਇਕੱਲਾ ਅੰਮ੍ਰਿਤਪਾਲ ਦਾ ਰਾਜ ਹੋਵੇ ਜਾਂ ਤੇਰੇ ਵਰਗੇ ਕੱਚੇ ਪਿੱਲੇ ਦਾ ਰਾਜ ਹੋਵੇ ਇਕੱਲੇ ਦਾ। ਹਰ ਬੰਦਾ ਚਾਹੁੰਦਾ ਵੀ ਖਾਲਸਾ ਰਾਜ ਹੋਣਾ ਚਾਹੀਦਾ, ਜਿੱਥੇ ਖਾਲਸਾ ਖੁਦ ਖੁਦਾ ਦੀਆਂ ਗੱਲਾਂ ਹੋਣ। ਕਿਉਂਕਿ ਨਿਹੰਗ ਸਿੰਘਾਂ ਨੇ ਕਦੇ ਖਾਲਿਸਤਾਨ ਦੀ ਗੱਲ ਕੀਤੀ ਨਹੀਂ। ਨਿਹੰਗ ਸਿੰਘ ਖਾਲਿਸਤਾਨ ਨੂੰ ਮੰਨਦੇ ਹੀ ਨਹੀਂ। ਨਿਹੰਗ ਸਿੰਘ ਕਹਿੰਦੇ ਉਹਦੇ ਅਸਲੋਂ ਰਾਜ, ਦੁਨੀਆ ਦਾ ਰਾਜ ਸਾਡੀ ਝੋਲੀ 'ਚ ਆ ਕਿ ਉਹ ਇੱਕ ਨਾ ਇੱਕ ਦਿਨ ਆ ਕੇ ਰਹਿਣਾ। ਲਹਿੰਦੇ ਤੋਂ ਲੈ ਕੇ ਚੜ੍ਹਦੇ ਤੱਕ, ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਖਾਲਸੇ ਨੇ ਰਾਜ ਕੀਤਾ। ਤੇ ਰਾਜ ਜਦੋਂ ਕਾਇਮ ਹੋਇਆ ਨਾ, ਤੇ ਹਰ ਵਰਗ ਦਾ ਜਿਹੜਾ ਬੰਦਾ ਸੀ ਉਹ ਸਾਡੇ ਖਾਲਸੇ ਰਾਜ ਦਾ ਹਿੱਸਾ ਬਣਿਆ, ਭਾਵੇਂ ਹਿੰਦੂ ਸੀ, ਭਾਵੇਂ ਮੁਸਲਮਾਨ ਸੀ ਤੇ ਭਾਵੇਂ ਈਸਾਈ ਸੀ। ਬੜਾ ਫਖਰ ਮਹਿਸੂਸ ਕਰਦੇ ਸੀ ਉਹ ਵੀ ਅਸੀਂ ਖਾਲਸਾ ਰਾਜ ਦਾ ਇੱਕ ਹਿੱਸਾ ਬਣਨ ਜਾ ਰਹੇ ਹਾਂ, ਖਾਲਸੇ ਰਾਜ ਦੇ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ। ਉਹ ਯਾਰ, ਤੁਹਾਡੇ ਵਰਗੇ ਦਰਿੱਦਰੀ ਬੰਦੇ, ਉਹ ਜਿਨ੍ਹਾਂ ਨੂੰ ਤੁਹਾਨੂੰ ਤੁਹਾਡੀਆਂ ਬੁੜ੍ਹੀਆਂ ਨਹੀਂ ਘਰਾਂ 'ਚ ਪੁੱਛਦੀਆਂ, ਤੇ ਤੁਸੀਂ ਯਾਰ ਸਾਨੂੰ ਸਵਾਲ ਕਰਨ ਡਏ। ਵੇਖੋ ਵੀਰ ਜੀ, ਮੇਰਾ ਕੰਮ ਆ। ਇੱਕ ਵੀਰ ਲਿਖਦਾ, ਕਹਿੰਦਾ ਉਸ ਬਿਆਨ ਨਾਲ ਕੋਈ ਵੀ ਸਹਿਮਤ ਨਹੀਂ ਸੀ ਜਿਹੜਾ ਬਿਆਨ ਦਿੱਤਾ ਹੈ। ਮੈਂ ਇਸ ਗੱਲ ਨਾਲ ਤੁਹਾਡੀ ਨਾਲ ਸਹਿਮਤ ਹਾਂ, ਤੁਸੀਂ ਪਿਆਰ ਕਰਦੇ, ਧੰਨਵਾਦ ਆ ਤੁਹਾਡਾ। ਲੇਕਿਨ ਇੱਦਾਂ ਦੇ ਜੇ ਕੱਚੇ ਪਿੱਲੇ ਦੁਰਲੂ ਕੁਰਲੂ ਜੇ ਬੰਦੇ ਉੱਠ ਕੇ ਜਣਾ ਖਣਾ, ਜਿਹਨੇ ਕਦੇ ਮੂੰਹ ਨਹੀਂ ਧੋਤਾ ਹੁੰਦਾ, ਜਿਹਦੀ ਘਰ 'ਚ ਜਨਾਨੀ ਨਹੀਂ ਸੁਣਦੀ, ਜਿਹਦੇ ਘਰ 'ਚ ਉਹਦੇ ਬੱਚੇ ਨਹੀਂ ਸੁਣਦੇ, ਯਾਰ ਉਹ ਢਾਡੀਆਂ ਤੇ ਟਿੱਪਣੀਆਂ ਕਰਨ ਲੱਗ ਪੈਣਗੇ ਤੇ ਫਿਰ ਢਾਡੀ ਕਾਹਦਾ ਜੇ ਉਹਨੂੰ ਜਵਾਬ ਨਾ ਦੇ ਸਕਿਆ। ਤੇ ਅਸਲ ਵਿੱਚ ਮੈਂ ਇਹ ਲਾਈਵ ਨਹੀਂ ਸੀ ਹੋਣਾ ਚਾਹੁੰਦਾ, ਮੈਂ ਖੁਦ ਨਹੀਂ ਸੀ ਚਾਹੁੰਦਾ, ਕਿਉਂਕਿ ਮੈਨੂੰ ਜਿਹੋ ਜਿਹਾ ਸਮਾਂ ਲੱਗਦਾ ਨਾ, ਮੈਂ ਚਾਹੁੰਦਾ ਵੀ ਰੱਬ ਰੱਬ ਕਰਾਂ। ਜਦੋਂ ਮੈਂ ਇਕਾਂਤ 'ਚ ਹੁੰਦਾ, ਮੈਂ ਉਸ ਟਾਈਮ ਇਹੋ ਸੋਚਦਾ ਵੀ ਸੱਚੇ ਪਾਤਸ਼ਾਹ ਜਿੰਨਾ ਤੇਰਾ ਸ਼ੁਕਰਾਨਾ ਕਰ ਲਈਏ ਓਨਾ ਹੀ ਥੋੜ੍ਹਾ। ਪਰ ਮੈਨੂੰ ਜਦੋਂ ਇਹੋ ਜਿਹੇ ਬੰਦੇ ਇੱਦਾਂ ਦੀਆਂ ਗੱਲਾਂ ਕਰਦੇ ਫਿਰ।